ਸਤਿ ਸ਼੍ਰੀ ਅਕਾਲ ਦੋਸਤੋ ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਡਾਰੀ ਵਿਦੇਸ਼ਾਂ ਨੂੰ ਤੇ ਅੱਜ ਆਪਾਂ ਖਾਸ ਤੌਰ ਤੇ ਗੱਲ ਕਰਨੀ ਹੈ ਆਸਟ੍ਰੇਲੀਆ ਪੀਆਰ ਬਾਰੇ ਆਸਟ੍ਰੇਲੀਆ ਦੇ ਵਿੱਚ ਕਿਹੜੀ ਕਿਹੜੀ ਕੈਟਾਗਰੀਜ਼ ਦੇ ਨਾਲ ਤੁਸੀਂ ਵੀਜ਼ਾ ਅਪਲਾਈ ਕਰ ਸਕਦੇ ਹੋ ਔਰ ਵੀਜ਼ੇ ਦੇ ਮਕਾਮ ਤੱਕ ਪਹੁੰਚ ਸਕਦੇ ਹੋ ਨਾਲ ਦੀ ਨਾਲ ਪੀਆਰ ਨੂੰ ਲੈ ਕੇ ਜਿਵੇਂ ਕੈਨੇਡਾ ਪੀਆਰ ਦੀ ਹਮੇਸ਼ਾ ਕਈ ਕੰਸਲਟੈਂਟ ਨੇ ਜਿਹੜੇ ਗੱਲ ਕਰਦੇ ਆ ਕਿਵੇਂ ਹੋ ਸਕਦੀ ਹੈ ਉਸੇ ਤਰੀਕੇ ਦੇ ਨਾਲ ਆਸਟ੍ਰੇਲੀਆ ਨੇ ਵੀ ਕੁਝ ਕੈਟਾਗਰੀਜ਼ ਜਿਹੜੀਆਂ ਨੇ ਓਪਨ ਕੀਤੀਆਂ ਨੇ ਜਿਨ੍ਹਾਂ ਚ ਅਪਲਾਈ ਕਰਕੇ ਜੇਕਰ ਤੁਸੀਂ ਜਿਹੜਾ ਉਹ ਕ੍ਰਾਈਟੇਰੀਆ ਉਸ ਨੂੰ ਮੀਟ ਕਰਦੇ ਹੋ ਤਾਂ ਤੁਸੀਂ ਵੀ ਵੀਪੀਆਰ ਡਾਇਰੈਕਟਲੀ ਲੈ ਸਕਦੇ ਹੋ ਤੇ ਇਸ ਦੇ ਲਈ ਖਾਸ ਤੌਰ ਤੇ ਆਪਾਂ ਹੋਰ ਵੀ ਗੱਲ ਕਰਾਂਗੇ ਜਿਵੇਂ ਕੈਨੇਡਾ ਸਟੱਡੀ ਵੀਜ਼ੇ ਨੂੰ ਲੈ ਕੇ ਹੋਰ ਕੀ ਕੀ ਆਪਸ਼ਨਸ ਨੇ ਯੂਕੇ ਦੇ ਵਿੱਚ ਜਿਵੇਂ ਇੰਟਰਵਿਊ ਹੋਣੀਆਂ ਸ਼ੁਰੂ ਹੋ ਗਈਆਂ ਕਿਹੜੇ ਬੱਚੇ ਨੇ ਜਿਹੜੇ ਵਿਦਆਊਟ ਇੰਟਰਵਿਊ ਜਾਂ ਵਿਦਆਊਟ ਆਇਲਟਸ ਅਪਲਾਈ ਕਰਕੇ ਜਾਂ ਇਸ ਤਰ੍ਹਾਂ ਦੀਆਂ ਕਿਹੜੀਆਂ ਯੂਨੀਵਰਸਟੀਆਂ ਨੇ ਜਿਨ੍ਹਾਂ ਦੇ ਵਿੱਚ ਤੁਸੀਂ ਐਡਮਿਸ਼ਨ ਲੈ ਕੇ ਕਿੰਨਾ ਵਿਦੇਸ਼ ਜਾ ਦਾ ਆਪਣਾ ਸੁਪਨਾ ਪੂਰਾ ਕਰ ਸਕਦੇ ਹੋ ਔਰ ਤੁਹਾਡੇ ਸਵਾਲਾਂ ਦੇ ਜਵਾਬ ਦੇਣ ਲਈ ਖਾਸ ਤੌਰ ਤੇ ਸਾਡੇ ਅੱਜ ਦੇ ਮਹਿਮਾਨ ਨੇ ਵੀਜ਼ਾ ਐਕਸਪਰਟ ਨੇ ਗੁਰਪ੍ਰੀਤ ਕੌਰ ਬਾਠ ਮੈਮ ਕ੍ਰੀਏਟਿਵ ਫਿਊਚਰ ਕਾਉਂਸਲੈਂਟਾਂ ਤੋਂ ਬਹੁਤ ਬਹੁਤ ਸਵਾਗਤ ਹੈ ਜੀ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਜੀ ਥੈਂਕ ਯੂ ਮੈਮ ਅੱਜ ਆਪਾਂ ਆਸਟ੍ਰੇਲੀਆ ਤੋਂ ਹੀ ਸ਼ੁਰੂ ਕਰਦੇ ਹਾਂ ਕਿ ਆਸਟ੍ਰੇਲੀਆ ਹੁਣ ਤੁਸੀਂ ਸ਼ੋਅ ਤੋਂ ਪਹਿਲਾਂ ਆਪਾਂ ਪੀਆਰ ਬਾਰੇ ਗੱਲ ਕਰ ਰਹੇ ਸੀ ਪਹਿਲਾਂ ਆਪਾਂ ਕੈਨੇਡਾ ਬਾਰੇ ਪੀਆਰ ਸੁਣੀ ਹੈ ਮੈਂ ਸ਼ਾਇਦ ਹੀ ਕਾਫੀ ਕੰਸਲਟੈਂਟ ਬੋਲਦੇ ਆ ਆਸਟ੍ਰੇਲੀਆ ਪੀਆਰ ਕਿਹੜੀ ਕੈਟਾਗਰੀਜ਼ ਚ ਔਰ ਕੀ ਕੀ ਰਿਕੁਆਇਰਮੈਂਟਸ ਹੈਗੀਆਂ ਨੇ ਜਿਹੜੇ ਉੱਥੇ ਅਪਲਾਈ ਕਰ ਸਕਦੇ ਆ ਆ ਆਸਟ੍ਰੇਲੀਆ ਦੇ ਵਿੱਚ ਸਾਡੇ ਕੋਲ ਸਬਕਲਾਸ 482 491 ਦੋਨੋ ਕੈਟਾਗਰੀਜ਼ ਹੈਗੀਆਂ ਦੋਨੋ ਕੈਟਾਗਰੀਜ਼ ਦੇ ਵਿੱਚ ਅਪਲਾਈ ਕਰਕੇ ਜਾਇਆ ਜਾ ਸਕਦਾ ਹੈ ਦੋਨੋ ਕੈਟਾਗਰੀਜ਼ ਦੇ ਵਿੱਚ ਜਿਹੜੇ ਸਾਡੇ ਟ੍ਰੇਡ ਵਾਲੇ ਬੱਚੇ ਆ ਉਹ ਵੀ ਆ ਸਕਦੇ ਨੇ ਜਿਹੜੇ ਸਕਿੱਲਸ ਵਾਲੇ ਨੇ ਉਹ ਵੀ ਆ ਸਕਦੇ ਨੇ ਦੋਨੋ ਕੈਟਾਗਰੀਜ਼ ਨੇ ਜੇ ਤੁਸੀਂ ਐਜ਼ ਏ ਰਿਸੈਪਸ਼ਨਿਸਟ ਕਿਤੇ ਕੰਮ ਕੀਤਾ ਹੈ ਕਾਰਪੈਂਟਰ ਕੰਮ ਕੀਤਾ ਹੈ ਜਾਂ ਤੁਸੀਂ ਐਜ਼ ਏ ਐਚ ਆਰ ਐਗਜ਼ੀਕਿਊਟਿਵ ਕੰਮ ਕੀਤਾ ਕਿਸੇ ਵੀ ਫੀਲਡ ਦੇ ਵਿੱਚ ਤੁਹਾਨੂੰ ਐਕਸਪੀਰੀਅੰਸ ਹੈ 2 ਸਾਲ ਦਾ ਤੁਹਾਡਾ ਜਿਹੜਾ ਐਕਸਪੀਰੀਅੰਸ ਮੈਟਰ ਕਰਦਾ ਹੈ ਭਾਵੇਂ ਤੁਸੀਂ ਡਾਕਟਰ ਹੋ ਨਰਸ ਉਹ ਓਟੀ ਟੈਕਨੀਸ਼ੀਅਨ ਹੋ ਐਂਬੂਲੈਂਸ ਡਰਾਈਵਰ ਹੋ ਜਾਂ ਤੁਸੀਂ ਕਿਸੇ ਵੀ ਹਸਪੀਟਲ ਦੇ ਵਿੱਚ ਐਜ਼ ਅ ਹੈਲਥ ਸਪੋਰਟਰ ਕੰਮ ਕੀਤਾ ਤੇ ਉਹ ਸਾਰੇ categories ਜਿਹੜੀਆਂ ਇਹਦੇ ਵਿੱਚ ਆਉਣਗੀਆਂ A482 ਤੇ 491 ਤੇ ਦੋਨੋਂ categories ਦੇ ਵਿੱਚ ਅਪਲਾਈ ਕਰਕੇ ਜਿਹੜਾ ਹੈ ਪੀਆਰ ਜਿਹੜੀ ਆਸਟ੍ਰੇਲੀਆ ਦੀ ਉਹ ਲਈ ਜਾ ਸਕਦੀ ਆ ਔਰ ਹਮੇਸ਼ਾ ਬੱਚੇ ਦੇ ਮਨ ਦੇ ਵਿੱਚ ਜਨ ਦੇ ਵਿੱਚ ਇਹ ਹੁੰਦਾ ਹੈ ਕਿ ਪੀਆਰ ਨੂੰ ਸਾਨੂੰ ਕਿੰਨਾ ਸਮਾਂ ਲੱਗੂਗਾ ਕਿੰਨਾ ਟਾਈਮ ਲੱਗੂਗਾ ਕਈ ਵਾਰਾਂ ਚਾਰ-ਚਾਰ ਪੰਜ-ਪੰਜ ਸਾਲ ਵੇਟ ਕਰਦੇ ਰਹਿੰਦੇ ਨੇ ਇਹਦੇ ਵਿੱਚ ਅਸੀਂ 8 ਤੋਂ ਲੈ ਕੇ 10 ਮਹੀਨਿਆਂ ਦੇ ਵਿੱਚ ਵਿੱਚ ਜਿਹੜੇ ਆ ਅਸੀਂ ਪੀਆਰ ਬੱਚਿਆਂ ਨੂੰ ਲੈ ਕੇ ਦਵਾਂਗੇ ਔਰ ਇਹਦੇ ਵਿੱਚ ਨਾਲ ਦੀ ਨਾਲ ਅਸੀਂ ਅਸੈਸਮੈਂਟ ਦੇਵਾਂਗੇ ਕਿ ਤੁਹਾਡੇ ਜਿਹੜੀ ਉਹਦੇ ਵਿੱਚ ਪੁਆਇੰਟ ਕੈਲਕੂਲੇਸ਼ਨ ਆ ਉਹ ਅਸੀਂ ਕਿਵੇਂ ਕਰ ਸਕਦੇ ਆ ਦੂਸਰੀ ਗੱਲ ਇਹ ਹੈ ਆ ਕਿ ਜਿਹੜੀ ਇਹ ਪੀਆਰ ਆ ਇਹ ਇਸ ਟਾਈਮ ਔਨ ਡਿਮਾਂਡ ਲਿਸਟ ਆ ਜਿਹੜੀ ਆਸਟ੍ਰੇਲੀਆ ਦੀ ਹੈਗੀ ਆ ਤੇ ਉਹਦੇ ਵਿੱਚ ਜਿਹੜੇ ਬੱਚੇ ਸਾਡੇ ਅਪਲਾਈ ਕਰਨਗੇ ਤੇ ਔਨ ਡਿਮਾਂਡ ਲਿਸਟ ਤੋਂ ਮਤਲਬ ਇਹ ਪਾਬ ਇਹ ਆ ਕਿ ਉਹਨਾਂ ਨੂੰ ਇਸ ਟਾਈਮ ਇੰਨੇ ਵਰਕਰ ਚਾਹੀਦੇ ਨੇ ਕਿਉਂਕਿ ਪਿੱਛੇ ਜੇ ਨਿਊਜ਼ ਵੀ ਹੈ ਕਿ ਕੈਪਿੰਗ ਸਿਸਟਮ ਹੋਣ ਵਾਲਾ ਹੈ ਕੈਪਿੰਗ ਸਿਸਟਮ ਦਾ ਮਤਲਬ ਸਿੱਧਾ ਇਹ ਨਹੀਂਗਾ ਕਿ ਇੱਥੋਂ ਜਿਹੜਾ ਸਟੂਡੈਂਟ ਜਾ ਰਿਹਾ ਉਹਦੇ ਉੱਤੇ ਕੈਪਿੰਗ ਹੋਊਗੀ ਕੈਪਿੰਗ ਦਾ ਮਤਲਬ ਇਹ ਵੀ ਆ ਜਿਹੜਾ ਉੱਥੇ ਸੱਤ ਤੋਂ 8 ਲੱਖ ਸਟੂਡੈਂਟ ਬੈਠਾ ਹੈ ਉਹਨਾਂ ਦੇ ਲਈ ਕੀ ਡਿਸੀਜਨ ਕਿਤੇ ਨਾ ਕਿਤੇ ਉਹ ਸਟੂਡੈਂਟ ਨੂੰ ਜਿਹੜਾ ਉੱਥੇ ਅੱਗੇ ਵੀਜ਼ਾ ਉਹਨਾਂ ਦਾ ਵਧਾਇਆ ਨਹੀਂ ਜਾਊਗਾ ਉਹਨੂੰ ਆਪਣੇ ਹੋਮ ਕੰਟਰੀ ਵਾਪਸ ਆਉਣਾ ਪਊਗਾ ਤੇ ਕਿਤੇ ਨਾ ਕਿਤੇ ਜਿਹੜੇ ਉਹ ਵਰਕਰ ਆ ਇੰਡੀਆ ਵਾਪਸ ਆਣਗੇ ਤੇ ਕਿਤੇ ਨਾ ਕਿਤੇ ਉਹਨਾਂ ਕੋਲ ਮੈਨਪਾਵਰ ਦੀ ਜਿਹੜੀ ਉਹ ਸ਼ਾਰਟੇਜ ਆਊਗੀ ਮੈਨਪਾਵਰ ਦੀ ਸ਼ਾਰਟੇਜ ਹੋਣ ਕਰਕੇ ਉਹਨਾਂ ਨੇ ਪਹਿਲਾਂ ਹੀ ਆਸਟ੍ਰੇਲੀਆ ਨੇ ਪ੍ਰੀਪਲਾਨ ਕਰ ਲਿਆ ਹੈ ਕਿ 482 ਔਰ 491 ਦੇ ਵਿੱਚ ਉਹਨਾਂ ਨੇ ਵੀਜ਼ਾ ਸਕਸੈਸ ਰੇਟ ਆ ਉਹ ਵੀ ਹਾਈ ਕਰ ਦਿੱਤਾ ਤੇ ਔਨ ਡਿਮਾਂਡ ਜਿਹੜੀ ਲਿਸਟ ਆ ਉਹ ਵੀ ਆਪਣੀ ਜਾਰੀ ਕਰ ਦਿੱਤੀ ਹੈ ਇਹਦੇ ਵਿੱਚ ਤੁਸੀਂ ਪੀਆਰ ਅਪਲਾਈ ਕਰਕੇ ਜਲਦੀ ਤੇ इजीली ਜਾ ਸਕਦੇ ਹੋ ਤੇ ਸਿਰਫ ਤੇ ਸਿਰਫ ਤੁਹਾਨੂੰ ਆਪਣੀ ਫੀਲਡ ਦੇ ਵਿੱਚ ایکسپੀਰੀਅੰਸ ਚਾਹੀਦਾ ਹੈ ਭਾਵੇਂ ਤੁਸੀਂ ਆਪਣੇ ਅਕਾਊਂਟ ਦੇ ਵਿੱਚ ਸੈਲਰੀ ਲੈ ਰਹੇ ਹੋ ਭਾਵੇਂ ਤੁਹਾਡੇ ਕੋਲ ਲੈਟਰ ਹੈਡ ਤੇ ਲਿਖਿਆ ਹੋਇਆ ਹੈਗਾ ਜਾਂ ਤੁਹਾਨੂੰ ਵੈਸੇ ਹੀ ਤੁਹਾਨੂੰ ایکسپੀਰੀਅੰਸ ਹੈਗਾ ਕਿ ਅਜੇ ਕਾਰਪੈਂਟਰ ਤੁਹਾਨੂੰ ਵੈਸੇ ایکسپੀਰੀਅੰਸ ਆ ਤੁਸੀਂ ਕੋਈ ਸੈਲਰੀ ਨਹੀਂ ਲੈ ਰਹੇ ਕਿਸੇ ਵੀ ਤਰ੍ਹਾਂ ਦੇ ਤੁਹਾਡੇ ਕੋਲ ਲੈਟਰ ਹੈਡ ਤੇ ਲਿਖਿਆ ਹੋਇਆ ਨਹੀਂ ਹੈਗਾ ਤਾਂ ਵੀ ਤੁਸੀਂ ਇਹਦੇ ਵਿੱਚ ਪੀਆਰ ਅਪਲਾਈ ਕਰਕੇ ਜਾ ਸਕਦੇ ਹੋ ਇਹਦੇ ਵਿੱਚ ਉਹਨਾਂ ਨੂੰ ਤੁਹਾਨੂੰ ਸਬਜੈਕਟ ਜਿਹੜਾ ਤੁਹਾਡਾ ਦਿੱਤਾ ਜਾਊਗਾ ਹੋ ਸਕਦਾ ਹੈ ਇੰਟਰਵਿਊ ਉਦੇ ਵਿੱਚ ਤੁਹਾਨੂੰ ਉਹ ਪ੍ਰੈਕਟੀਕਲੀ ਕਰਵਾ ਕੇ ਦੇਖਣ ਕਿ ਪ੍ਰੈਕਟੀਕਲੀ ਤੁਸੀਂ ਕੀ ਕੰਮ ਕਰ ਸਕਦੇ ਹੋ ਤੇ ਉਹਦੇ ਵਿੱਚ ਜੇ ਤੁਹਾਡਾ ਕਲੀਅਰ ਹੋ ਜਾਂਦਾ ਤਾਂ ਤੁਹਾਡੀ ਪੀਆਰ ਜਿਹੜੀ ਹੈ ਲੈਣੀ ਤੁਹਾਡੇ ਲਈ ਈਜ਼ੀ ਹੋ ਜਾਊਗੀ ਹੂੰ ਬਿਲਕੁਲ ਜਿਹੜੇ ਵੀ ਦਰਸ਼ਕ ਸਾਡਾ ਸ਼ੋਅ ਦੇਖ ਰਹੇ ਨੇ ਸਕਰੀਨ ਤੇ ਅਸੀਂ ਨੰਬਰ ਵੀ ਫਲੈਸ਼ ਕਰ ਰਹੇ ਹਾਂ ਇਸ ਤੇ ਤੁਸੀਂ ਕਾਲ ਕਰ ਸਕਦੇ ਹੋ ਗੁਰਪ੍ਰੀਤ मैम ਨੂੰ ਮਿਲਣਾ ਚਾਹੁੰਦੇ ਹੋ ਤਾਂ ਫੇਸ ਇੱਕ ਮੁਹਾਲੀ ਜਾਂ ਇਸ ਤੋਂ ਇਲਾਵਾ ਜਲੰਧਰ ਔਰ ਅਹਮਦਾਬਾਦ ਦੇ ਵਿੱਚ ਵੀ ਜਿਹੜਾ ਕ੍ਰੀਏਟਿਵ ਫਿਊਚਰ ਕਾਉਂਸਲੈਂਜ ਦਾ ਆਫਿਸ ਹੈ ਉੱਥੇ ਤੁਸੀਂ ਵਿਜ਼ਿਟ ਕਰ ਸਕਦੇ ਹੋ ਕੋਈ ਆਸਟ੍ਰੇਲੀਆ ਸਟੂਡੈਂਟ ਗਏ ਹੋਏ ਨੇ ਤਾਂ ਆਸਟ੍ਰੇਲੀਆ ਚ ਉੱਥੇ ਵੀ ਉਹਨਾਂ ਨੂੰ ਸਰਵਿਸਿਜ਼ ਮਿਲ ਸਕਦੀਆਂ ਆ ਉਹ ਵੀ ਇਸ ਨੰਬਰ ਤੇ ਵਟਸਐਪ ਤੇ ਆਪਣੇ ਇਨਕੁਆਰੀ ਦੱਸ ਸਕਦਾ ਔਰ ਉੱਥੇ ਉਹਨਾਂ ਨਾਲ ਕੰਟੈਕਟ ਜਿਹੜਾ ਕੀਤਾ ਜਾਊਗਾ ਔਰ ਬਈ ਮੈਮ ਨੂੰ ਮਿਲਣਾ ਚਾਹੁੰਦੇ ਆਪੁਆਇੰਟਮੈਂਟ ਲੈ ਕੇ ਤੁਸੀਂ ਇਹਨਾਂ ਨੂੰ ਮਿਲ ਸਕਦੇ ਹੋ ਪੀਆਰਡੀ ਆਪਾਂ ਗੱਲ ਕਰ ਰਹੇ ਆ ਮੈਮ ਕਿੰਨੀਆਂ ਕਿ ਕੈਟਾਗਰੀਜ਼ ਜਿਹੜੀਆਂ ਨੇ ਓਪਨ ਹੋਈਆਂ ਨੇ ਔਰ ਮੰਨ ਲਓ ਕਿਹੜੀ ਕਿਹੜੀ ਫੀਲਡ ਦੇ ਲੋਕ ਨੇ ਜਿਹੜੇ ਜਾ ਸਕਦੇ ਆ ਜਿਵੇਂ ਤੁਸੀਂ ਕਹੇ ਕਿ ਉਸ ਫੀਲਡ ਦੇ ਵਿੱਚ ਉਹਨਾਂ ਨੇ ਕਿੰਨਾ ਟਾਈਮ ਕੰਮ ਕੀਤਾ ਔਰ ਸਭ ਤੋਂ ਵੱਡੀ ਗੱਲ ਹੈ ਕਿ ਆਇਲਟਸ ਪੀਟੀ ਇਸ ਤਰ੍ਹਾਂ ਦੀ ਕਿ ਰਿਕੁਆਇਰਮੈਂਟ ਹੈਗੀ ਔਰ ਕਿੰਨੇ ਬੈਂਡ ਸਕੋਰ ਉਹਨਾਂ ਦੇ ਹੋਣੇ ਚਾਹੀਦੇ ਆ ਦੇਖੋ ਆਇਲਟਸ ਪੀਟੀ ਰਿਕੁਆਇਰਮੈਂਟ ਹੈਗੀ ਆ ਹੁਣ ਡਿਪੈਂਡ ਕਰਦਾ ਕਿ ਬੱਚੇ ਦਾ ਜਿਹੜਾ ਸਕੋਰ ਆ ਉਹ ਕਿੰਨਾ ਜਿਹੜਾ ਉਹ ਜਦੋਂ ਬੱਚਾ ਸਾਡੇ ਕੋਲ ਆਪਣਾ ਰੈਜ਼ਿਊਮ ਭੇਜੂਗਾ ਉਸ ਤੋਂ ਬਾਅਦ ਅਸੀਂ ਅਸੈਸਮੈਂਟ ਲੈਣ ਤੋਂ ਬਾਅਦ ਹੀ ਬੱਚੇ ਨੂੰ ਗਾਈਡ ਕਰਾਂਗੇ ਕਿ ਉਹਦਾ ਜਿਹੜਾ ਸਕੋਰ ਆ ਉਹ ਕਿੰਨਾ ਬਣ ਰਿਹਾ ਹੈ ਉਹਨੂੰ 5.5 ਹਾਈਲਟ ਸਕੋਰ ਦੀ ਜ਼ਰੂਰਤ ਆ ਜਾਂ 6 ਦੀ ਜ਼ਰੂਰਤ ਆ ਜਾਂ 6 ਈਚ ਦੀ ਜ਼ਰੂਰਤ ਆ ਜਾਂ 7 ਦੀ ਜ਼ਰੂਰਤ ਆ ਉਹ ਡਿਪੈਂਡ ਆਨ ਹਰ ਪ੍ਰੋਫਾਈਲ ਦੇ ਉੱਤੇ ਹੋਊਗਾ ਜਿਵੇਂ ਦਾ ਬੱਚੇ ਦਾ ਪ੍ਰੋਫਾਈਲ ਹੋਊਗਾ ਤੇ ਇਹਦੇ ਵਿੱਚ ਸਾਡੇ ਕੋਲ ਜਿਹੜੇ ਬੱਚੇ ਆਇਲਟਸ ਨਹੀਂ ਕਰ ਸਕਦੇ ਜਾਂ ਜਿਹੜੇ ਬੱਚਿਆਂ ਨੂੰ ਲੱਗਦਾ ਹੈ ਕਿ ਉਹਨਾਂ ਨੂੰ ਆਇਲਟਸ ਕਰਨਾ ਈਜ਼ੀ ਨਹੀਂ ਆ ਉਹਨਾਂ ਦੇ ਲਈ 408 ਤੇ 407 ਸਬਕਲਾਸ ਵੀ ਸਾਡੇ ਕੋਲ ਅਵੇਲੇਬਲ ਆ ਕਲਚਰ ਸਟਡੀ ਐਕਸਚੇਂਜ ਪ੍ਰੋਗਰਾਮ ਜੋ ਕਿ ਅਸੀਂ ਲੰਬੇ ਸਮੇਂ ਤੋਂ ਕਰਦੇ ਆ ਰਹੇ ਆ ਉਹਦੇ ਵਿੱਚ ਅਸੀਂ ਅੱਗੇ ਬੱਚਿਆਂ ਦਾ ਟਰਾਈ ਕਰ ਰਹੇ ਆ ਕਿ ਜੇ ਉਹਨਾਂ ਕੋਲ ਐਕਸਪੀਰੀਅੰਸ ਆ ਤੇ ਅਸੀਂ ਉੱਥੇ ਵਰਕ ਪਰਮਿਟ ਜਾਂ ਪੀਆਰ ਕਨਵਰਟ ਕਰਵਾ ਕੇ ਦਈਏ ਤਾਂ ਕਿ ਬੱਚੇ ਦੇ ਲਈ ਸਟਡੀ ਵੀ ਉਹਦੇ ਵਿੱਚ ਜਾ ਕੇ ਈਜ਼ੀ ਕਰਾ ਸਕ ਈਜ਼ੀਲੀ ਕਰਾ ਸਕਦਾ ਹੈ ਦੇ ਪਿੱਛੇ ਜੇ ਗੱਲ ਵੀ ਛਿੜੀ ਸੀਗੀ ਟੂਰਿਸਟ ਵੀਜ਼ਾ ਵਾਲਿਆਂ ਨੂੰ ਉਹਨਾਂ ਨੇ ਉੱਥੇ ਜਿਹੜਾ ਕਨਵਰਟ ਕਰਨਾ ਬੰਦ ਕਰ ਦਿੱਤਾ ਜਿਹੜਾ ਸਟੱਡੀ ਵੀਜ਼ਾ ਹੈ ਬਟ 408 ਤੇ 407 ਜੋ ਕਲਚਰ ਸਟੱਡੀ ਐਕਸਚੇਂਜ ਪ੍ਰੋਗਰਾਮ 'ਚ ਬੱਚੇ ਜਾ ਰਹੇ ਆ ਉਹਨਾਂ ਦੇ ਲਈ ਐਵੇਂ ਦਾ ਕੁਝ ਵੀ ਬੰਦ ਨਹੀਂ ਕੀਤਾ ਉਹਦੇ ਬੇਸ ਦੇ ਉੱਤੇ ਬੱਚਾ ਅਪਲਾਈ ਕਰ ਸਕਦਾ ਹੈ ਬਕਾਇਦਾ ਉਸ ਸਪான்ਸਰ ਨਾਲ ਜਾ ਰਹੇ ਆ ਥੋ ਦੱਸ ਕੇ ਜਾ ਰਹੇ ਆ 408 87 ਸਬਕਲਾਸ ਦੇ ਵਿੱਚ ਜਾ ਰਹੇ ਆ ਜਾਂ 407 ਸਬਕਲਾਸ ਦੇ ਵਿੱਚ ਜਾ ਰਹੇ ਆ ਇਹਨਾਂ ਦੋਨੋਂ ਸਬਕਲਾਸ ਦੀ ਜਿਹੜੀ ਆ ਸਟੱਡੀ ਐਕਸਚੇਂਜ ਉੱਥੇ ਪ੍ਰੋਗਰਾਮ ਜਿਹੜਾ ਆਪਣਾ ਕਰਾ ਸਕਦਾ ਹੈ ਇਹਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਬੱਚੇ ਨੂੰ ਦਿੱਕਤ ਪ੍ਰੋਬਲਮ ਨਹੀਂ ਆਊਗੀ ਬਟ ਜੇ ਬੱਚਾ ਟੂਰਿਸਟ ਵੀਜ਼ੇ ਤੇ ਜਾ ਰਹੇ ਆ ਟੂਰਿਸਟ ਵੀਜ਼ੇ ਵਾਲਿਆਂ ਦੇ ਲਈ ਉੱਤੇ অপਸ਼ਨ সিস্টেম ਕੱਟਨੇ ਉਹ ਆਪਣਾ ਜਿਹੜਾ ਸਟੱਡੀ ਪਰਮਿਟ ਤੱਕ ਕਨਵਰਟ ਨਹੀਂ ਕਰਾ ਸਕਦਾ ਜੇ ਉਹ ਕਨਵਰਟ ਕਰਾਊਗਾ ਤੇ ਉਹਨੂੰ ਵਰਕ ਪਰਮਿਟ ਉਹਦੇ ਲਈ ਉਹਨੂੰ ਲੀਮੀਆਂ ਜਾਂ ਉੱਥੇ ਜੌਬ ਆਫਰ ਲੈਣੀ ਪਊਗੀ ਉਹਦੇ ਬੇਸ ਤੇ ਉਹ ਕਰਾ ਸਕਦਾ ਕਿਉਂਕਿ ਬਹੁਤ ਹਾਈਲੀ ਜਿਹੜਾ ਕੋਸਟ ਕਰਦਾ ਹੈ ਜੌਬ ਆਫਰ ਇਸ ਕਰਕੇ ਸਿਰ ਰეკਮੈਂਡ ਨਹੀਂ ਕਰਦੇ ਬੱਚਿਆਂ ਨੂੰ ਕਿ ਤੁਸੀਂ ਇੱਥੋਂ ਟੂਰਿਸਟ ਵੀਜ਼ੇ ਤੇ ਜਾਓ ਅਸੀਂ ਬੱਚਿਆਂ ਨੂੰ 408 407 ਸਬਕਲਾਸ ਹੀ ਗਾਈਡ ਕਰ ਰਹੇ ਹਾਂ ਕਿ ਉਹਦੇ ਅੰਦਰ ਬੱਚਾ ਕਲਚਰਲ ਸਟੱਡੀ ਐਕਸਚੇਂਜ ਪ੍ਰੋਗਰਾਮ ਜਿਹੜਾ ਹੈ ਉਹ ਆਪਣਾ ਉੱਥੇ ਚੇਂਜ ਕਰਵਾ ਸਕਦਾ ਹੁਣ ਪਹਿਲਾ ਕਲਚਰ ਸਟਡੀ ਐਕਸਚੇਂਜ ਪ੍ਰੋਗਰਾਮ ਬਾਰੇ ਜਿਆਦਾ ਨਹੀਂ ਬੋਲਿਆ ਜਾਂਦਾ ਸੀ ਜਾਂ ਕਿਹਾ ਜਾਂਦਾ ਸੀ ਕਿ ਇਹ ਸਬਕਲਾਸ ਹੈ ਹੀ ਨਹੀਂ 408 ਜਾਂ 407 ਇਸ ਟਾਈਮ ਹਰ ਕੰਸਲਟੈਂਟ ਇਸ ਨੂੰ ਪ੍ਰੋਮੋਟ ਕਰ ਰਿਹਾ ਬਟ ਮੈਂ ਫਿਰ ਵੀ ਬੱਚਿਆਂ ਨੂੰ ਕਹੂੰਗੀ ਕਿ ਧਿਆਨ ਨਾਲ ਆਪਣਾ ਦੇਖ ਕੇ ਅਪਲਾਈ ਕਰਿਓ ਕਿਉਂਕਿ ਅਸੀਂ ਜਦੋਂ ਇਸ ਪ੍ਰੋਡਕਟ ਨੂੰ ਲਾਂਚ ਕੀਤਾ ਸੀ ਉਸ ਟਾਈਮ ਇਸ ਪ੍ਰੋਡਕਟ ਦੇ ਬਾਰੇ ਕੋਈ ਵੀ ਚੰਗੀ ਤਰ੍ਹਾਂ ਨਹੀਂ ਜਾਣਦਾ ਸੀ ਉਦੋਂ ਇਸ ਪ੍ਰੋਡਕਟ ਨੂੰ ਜੈਨੂਇਨਟੀ ਦਾ ਨਾਮ ਅਨ ਜੈਨੂਇਨ ਜਾਂ ਜੈਨੂਇਨਟੀ ਦਾ ਨਾਮ ਦਿੱਤਾ ਜਾਂਦਾ ਸੀ ਕਿ ਪ੍ਰੋਡਕਟ ਜਿਹੜਾ ਜੈਨੂਨ ਨਹੀਂ ਹੈਗਾਗਾ ਤੇ ਹੁਣ ਵੀ ਜਿਹੜੇ ਕੰਸਲਟੈਂਟ ਉਸ ਟਾਈਮ ਬੋਲ ਰਿਹਾ ਸੀਗੇ ਕਿ ਇਹ ਪ੍ਰੋਡਕਟ ਜੈਨੂਨ ਨਹੀਂ ਹੈ ਤੇ ਇਸ ਟਾਈਮ ਉਹ ਇਸ ਪ੍ਰੋਡਕਟ ਨੂੰ ਰਿਪਰੈਜ਼ੈਂਟ ਕਰ ਰਹੇ ਨੇ ਬਟ ਫਿਰ ਵੀ ਮੈਂ ਕਹੂੰਗੀ ਬੱਚਾ ਨੂੰ ਕਰਾਓ ਜ਼ਰੂਰ ਬਟ ਆਪਣੀਆਂ ਚੀਜ਼ਾਂ ਜਿਹੜੀਆਂ ਉਹ ਰੀਚੈੱਕ ਜ਼ਰੂਰ ਕਰੋ ਕਿਉਂਕਿ ਜਦੋਂ ਚਿਰ ਮੈਂ ਇਸ ਚੀਜ਼ ਤੇ ਕਨਫਰਮ ਨਹੀਂ ਸੀਗੀ ਪਹਿਲਾਂ ਮੈਂ ਉਸ ਚੀਜ਼ ਨੂੰ ਜੈਨੂਨ ਕਹਿ ਰਹੀ ਸੀ ਹੁਣ ਜੈਨੂਨ ਕਹਿ ਰਹੀ ਆ ਕਿਤੇ ਨਾ ਕਿਤੇ ਉਹਦੇ ਵਿੱਚ ਐਕਸਪੀਰੀਅੰਸ ਮੈਟਰ ਕਰਦਾ ਹੈ ਕਿ ਮੈਂ ਵਿਦਆਊਟ ਐਕਸਪੀਰੀਅੰਸ ਪਹਿਲਾਂ ਬੋਲਿਆ ਤੇ ਹੁਣ ਕਿਤੇ ਵਿਦਆਊਟ ਐਕਸਪੀਰੀਅੰਸ ਤੁਸੀਂ ਆਪਣੀ ਫਾਈਲ ਕਿਤੇ ਪੁਟ ਆਨ ਕਰ ਦੋ ਇਹ ਨਾ ਹੋਵੇ ਕਿ ਤੁਹਾਡੀ ਪ੍ਰੋਫਾਈਲ ਖਰਾਬ ਹੋ ਜੇ ਇਸ ਚੀਜ਼ ਦਾ ਤੁਸੀਂ ਧਿਆਨ ਦੇਣਾ ਹੈ ਔਰ 407408 ਸਬਕਲਾਸ ਦੇ ਅੰਡਰ ਤੁਸੀਂ ਕਲਚਰ ਸਟਡੀ ਐਕਸਚੇਂਜ ਪ੍ਰੋਗਰਾਮ ਜਿਹੜਾ ਅਪਲਾਈ ਕਰ ਸਕਦੇ ਹੋ ਨਾਟ ਆ ਕਿ ਟੂਰਿਸਟ ਵੀਜ਼ਾ ਇਹ ਅਲੱਗ ਤਰ੍ਹਾਂ ਦਾ ਵੀਜ਼ਾ ਹੁੰਦਾ ਇਹਦੇ ਵਿੱਚ ਤੁਹਾਡੇ ਕੋਲ ਜਿਹੜੀਆਂ ਪ੍ਰੋਪਰ ਤੁਹਾਡੇ ਕੋਲ ਅਥਾਰਾਈਜੇਸ਼ਨਸ ਹੁੰਦੀਆਂ ਨੇ ਕਿ ਤੁਸੀਂ ਆਪਣਾ ਉੱਥੇ ਵੀਜ਼ਾ ਕਨਵਰਟ ਕਰ ਬਿਲਕੁਲ ਅਸੀਂ ਖੁਦ ਕੁਝ ਸਟੂਡੈਂਟਸ ਨੂੰ ਪਹਿਲਾਂ ਅਸੀਂ ਬਾਈਟਸ ਚਲੋ ਕੋਸ਼ਿਸ਼ ਕਰਦੇ ਹਾਂ ਇਸ 쇼 ਦੇ ਵਿੱਚ ਤੁਹਾਨੂੰ ਇੱਕ ਦੋ ਬਾਈਟਸ ਜਿਹੜੀਆਂ ਨੇ ਸੁਣਾਉਣ ਦੀ ਕੋਸ਼ਿਸ਼ ਕਰਦੇ ਆ ਜਿਨ੍ਹਾਂ ਦਾ ਕਲਚਰ ਐਕਸਚੇਂਜ ਪ੍ਰੋਗਰਾਮ ਰਾਹੀਂ ਵੀਜ਼ਾ ਆਇਆ ਔਰ ਇਹ ਇੱਕ ਫੈਮਿਲੀ ਹੈ ਪੂਰੀ ਕਪਲ ਹੈ ਉਹਨਾਂ ਦਾ ਬੀਵੀ ਨਾਲ ਹੈ ਔਰ ਔਲਰੇਡੀ ਰਿਫਿਊਜ਼ਲ ਹੈ ਤੁਸੀਂ ਇਹਨਾਂ ਦੇ ਮੂੰਹ ਇੱਕ ਵਾਰੀ ਸੁਣੋ ਕਿ ਕਿਸ ਤਰ੍ਹਾਂ ਦੇ ਨਾਲ ਕਿਵੇਂ ਦਾ ਇਹਨਾਂ ਦਾ ਐਕਸਪੀਰੀਅੰਸ ਰਿਹਾ ਹੈ ਠੀਕ ਆ ਦੱਸ ਜੀ ਕਿਰਵਾ ਜੀ ਕਿੱਦਾਂ ਲੱਗ ਰਿਹਾ ਬਈ ਜੀ ਬਹੁਤ ਵਧੀਆ ਲੱਗ ਰਿਹਾ ਬਈ ਜੀ ਕੀ ਪ੍ਰੋਫਾਈਲ ਹੈ ਤੁਹਾਡੀ ਪਹਿਲਾ ਹੋਟਲ ਮੈਨਮਨ ਕੀਤੀ ਹੋਈ ਸੀ ਤੇ ਮੇਰੀ ਪਹਿਲੇ ਦੋ ਰਿਫਿਊਜ਼ਲ ਸੀ ਅੱਛਾ ਤੇ ਤੀਸਰੀ ਵਾਰੋਂ ਵੀਜ਼ਾ ਆ ਗਿਆ ਕਿਤੋਂ ਕਦੋਂ ਦੇ ਰਿਫਿਊਜ਼ਲ ਤੁਹਾਡੀ ਆਸਟ੍ਰੇਲੀਆ ਤੋਂ ਹੀ ਜੀ ਅੱਛਾ ਆਸਟ੍ਰੇਲੀਆ ਤੋਂ ਰਿਫਿਊਜ਼ਲ ਪਹਿਲਾਂ ਕਿਹੜਾ ਵੀਜ਼ਾ ਲਵਾਇਆ ਸੀ ਤੁਸੀਂ ਪਹਿਲੇ ਟੂਰਿਸਟ ਲਵਾਇਆ ਸੀ ਉੱਚ ਨੋ ਫਰਦਰ ਸਟੇ ਆ ਗਈ ਅੱਛਾ ਫਿਰ ਉਸ ਤੋਂ ਬਾਅਦ ਰਿਫਿਊਜ਼ਲ ਆ ਗਈ ਹਾਂ ਫਿਰ ਵੀਜ਼ਾ ਲਵਾ ਲਈ ਹੁਣ ਤੁਸੀਂ ਕਦੋਂ ਫਿਰ ਮੈਂਬਰ ਇਹ ਕਿੱਦਾਂ ਪਤਾ ਲੱਗਿਆ ਤੁਹਾਨੂੰ ਅਕੇ ਦੋਸਤ ਨੇ ਜੀ ਦੱਸਿਆ ਸਰ ਜੀ ਅੱਛਾ ਇਹ ਕਿੰਨੇ ਟਾਈਮ ਪਹਿਲਾਂ ਅਪਲਾਈ ਕੀਤਾ ਸੀ ਤੁਸੀਂ 2.5 ਮਹੀਨੇ ਹੋ ਗਏ ਜੀ 2.5 ਮਹੀਨੇ ਹਾਂ ਜੀ ਅਈ ਮਿੰਟ ਕੋਈ ਜ਼ਿਆਦਾ ਇਹਨਾਂ ਦਾ ਤੁਹਾਨੂੰ ਇਹਨਾਂ ਦੇ ਜਿਹੜੇ ਸਟਾਫ ਹੈ ਉਹਨਾਂ ਨਾਲ ਦੀ ਡੀਲਿੰਗ ਹੀ ਸਾਰਾ ਕਿਸੇ ਨਹੀਂ ਨਹੀਂ ਬਹੁਤ ਵਧੀਆ ਸਭ ਜੀ ਬਹੁਤ ਵਧੀਆ ਨਹੀਂ ਉਹ ਜਿਹੜਾ ਸਭ ਕੈਮਰੇ ਸਾਹਮਣੇ ਆ ਸਤ ਜੀ ਨਹੀਂ ਨਹੀਂ ਹਾਂ ਜੀ ਬਹੁਤ ਵਧੀਆ ਜੀ ਅੱਛਾ ਹਾਂ ਜੀ ਹਾਂ ਜੀ ਤੇ ਕਿੰਨਾ ਨਾਮ ਮੈਲਾ ਹੋਰ ਤੁਹਾਡੇ ਕੋਲ ਫੰਡਸ ਵਗੈਰਾ ਕਿਸ ਤਰ੍ਹਾਂ ਦੇ ਸੀਗੇ ਇਸ ਦੇ ਲਈ ਫੰਡਸ ਵਗੈਰਾ ਆਈ ਜੀ ਆਪਣੇ ਕੋਲ ਅੱਛਾ ਫੰਡਸ ਹੈਗੇ ਸੀ ਹਾਂ ਜੀ ਤੇ ਇਹ ਤੁਹਾਡੀ ਕਿੰਨੀ ਹੋ ਗਈ ਇਹ ਚ ਹੋ ਗਈ 34 34 ਤੇ ਤੁਸੀਂ ਦੇਖ ਸਕਦੇ ਹੋ ਭਾਈ ਦਾ ਵੀਜ਼ਾ ਆਇਆ ਔਰ ਬਹੁਤ ਖੁਸ਼ ਹੈਗੇ ਆ 2.5 ਮਹੀਨੇ ਦਾ ਪ੍ਰੋਸੈਸ ਇਹਨਾਂ ਦਾ ਲੱਗਿਆ ਤੇ ਹੁਣ ਤੁਸੀਂ ਕਦੋਂ ਜਾ ਰਹੇ ਹੋ ਹਾਂ ਬਸ ਅਹੀਂ ਪਰਸੋ ਸੋਚਾਂਗੇ ਕੱਲੇ ਪਹਿਲੇ ਹੀ ਦੋ ਵਾਰੀ ਰਿਫਿਊਜ਼ਲ ਕਰਾਇਆ ਹੋਇਆ ਹੈ ਬਾਈ ਦੇ ਨਾਲੇ ਤੇ ਦੋਸਤੋ ਆਪਾਂ ਕ੍ਰੀਏਟਿਵ ਫਿਊਚਰ ਕਾਉਂਸਲਿੰਗ ਦੇ ਆਫਿਸ ਖੜੇ ਆ ਇੱਥੇ ਨੀਹਾ ਸ਼ਰਮਾ ਜੀ ਨੇ ਸਾਡੇ ਨਾਲ ਜਿਨ੍ਹਾਂ ਦਾ ਆਲਰੇਡੀ ਇੱਕ ਵਾਰੀ ਰਿਫਿਊਜ਼ ਸੀ ਤੇ ਇਹਨਾਂ ਦੇ ਹਸਬੰਡ ਨੇ ਸਾਹਿਲ ਸ਼ਰਮਾ ਜੀ ਜਿਨ੍ਹਾਂ ਦਾ ਦੋ ਵਾਰੀ ਰਿਫਿਊਜ਼ ਸੀ ਆਪਾਂ ਉਹਨੇ ਗੱਲ ਵੀ ਕੀਤੀ ਹੈ ਤੁਸੀਂ ਪਹਿਲਾਂ ਕਦੋਂ ਅਪਲਾਈ ਕੀਤਾ ਸੀ ਮੈਂ ਆਪਾਂ ਪਹਿਲਾਂ ਉਹ 6 ਮਨთ ਵਾਲਾ ਅਪਲਾਈ ਕੀਤਾ ਸੀ ਅੱਛਾ ਤੇ ਉਦੋਂ ਕੀ ਆਇਆ ਉਹਦਾ ਰਿਫਿਊਜ਼ਲ ਦਾ ਕਾਰਨ ਕੀ ਆਇਆ ਸੀ ਉਹਨਾਂ ਨੇ ਮਤਲਬ ਇਹ ਦਿੱਤਾ ਕਿ ਆਪਾਂ ਸੈਟੀਸਫੈਕਸ਼ਨ ਨਹੀਂ ਹੈਗੇ ਕਿ ਇਹਨਾਂ ਨੇ ਵਾਪਸ ਆਣਾ ਹੈ। ਮੈਮ ਕੀ ਕੀ ਚੈਲਿੰਜ ਕਿਤੇ ਤੁਸੀਂ ਆਪਣੀ ਪ੍ਰੋਫਾਈਲ ਚ ਦੇਖਿਆ ਕਿ ਜੋ ਵੀ ਕੀਤਾ ਇਹਨਾਂ ਨੇ ਕ੍ਰੀਏਟਿਵ ਫਿਊਚਰ ਵਾਲਿਆਂ ਨੇ ਕੀਤਾ ਆਪਾਂ ਮਤਲਬ ਕੁਝ ਵੀ ਆਪਾਂ ਸਾਰੇ ਡਾਕੂਮੈਂਟਸ ਵਗੈਰਾ ਸਭ ਇਹਨਾਂ ਨੂੰ ਸੈਂਡ ਕਰ ਦਿੱਤੇ ਹੀ ਬਾਕੀ ਇਹਨਾਂ ਨੇ ਲਗਵਾਇਆ ਸਾਡਾ ਤੇ ਹੁਣ ਤੁਸੀਂ ਪੂਰੇ ਖੁਸ਼ ਹੋ ਇਹਨਾਂ ਦੀ ਜਿਹੜੀ ਡੀਲਿੰਗ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਪੂਰਾ ਸਟਾਫ ਦੀ ਔਰ ਮੈਮ ਨੂੰ ਤੁਸੀਂ ਬਲੇ ਹੋਣੇ ਬਹੁਤ ਵਧੀਆ ਲੱਗੇ ਲੱਗਾ। ਤੋ ਹੋਰ ਬੱਚਿਆਂ ਨੂੰ ਕੀ ਰਿਕਮੈਂਡ ਕਰਨਾ ਚਾਹੋਗੇ ਜਿਹੜੇ ਜਾਣਾ ਚਾਹੁੰਦੇ ਆ? ਉਹਨਾਂ ਨੂੰ ਬੋਲਾਂਗੇ ਕਿ ਇ ਤੇ ਇਹ ਸਟੂਡੈਂਟ ਸਟੂਡੈਂਟ ਨਹੀਂ ਆਪਾਂ ਕਹਿ ਸਕਦੇ ਇਹ ਕਪਲ ਹੈ ਜਿਨ੍ਹਾਂ ਦਾ ਕਲਚਰ ਐਕਸਚੇਂਜ ਪ੍ਰੋਗਰਾਮ ਰਾਹੀਂ ਜਿਹੜਾ ਵੀਜ਼ਾ ਲੱਗਿਆ ਨਾਲ ਬੱਚਾ ਵੀ ਔਰ ਆਲਰੇਡੀ ਰਿਫਿਊਜ਼ਲ ਹੈ ਇੱਕ ਸਾਲ ਦਾ ਬੱਚਾ ਹੈ ਉਹ ਵੀ ਇੱਕ ਵਾਰੀ ਰਿਫਿਊਜ਼ ਹੈ ਔਰ ਜਿਹੜੇ ਹਸਬੰਡ ਵਾਈਫ ਨੇ ਇਹ ਵੀ ਰਿਫਿਊਜ਼ ਨੇ ਦੋ ਦੋ ਵਾਰੀ ਤੇ ਤੁਸੀਂ ਦੇਖ ਸਕਦੇ ਹੋ ਇਹਨਾਂ ਦਾ ਵੀਜ਼ਾ ਆਇਆ ਜੇਕਰ ਤੁਸੀਂ ਵੀ ਕਲਚਰ ਐਕਸਚੇਂਜ ਪ੍ਰੋਗਰਾਮ ਰਾਹੀਂ ਜਾਂ ਫਿਰ ਸਟੱਡੀ ਵੀਜ਼ਾ ਜਾਂ ਫਿਰ ਡਾਇਰੈਕਟਲੀ ਪੀਆਰ ਤੇ ਜਾਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਆ ਰਹੇ ਨੰਬਰ ਤੇ ਇੱਕ ਵਾਰ ਕਾਲ ਕਰੋ ਆਪਣੀ ਪ੍ਰੋਫਾਈਲ ਦੀ ਜਿਹੜੀ ਐਸੈਸਮੈਂਟ ਕਰਾਓ ਔਰ ਉਸ ਤੋਂ ਬਾਅਦ ਆਪਣਾ ਵਧੀਆ ਜਾਣ ਦਾ ਸੂਪਰਾ ਪੂਰਾ ਕਰੋ ਮੈਂ ਜੀ ਆਪਾਂ ਨੈਕਸਟ ਇਨਟੇਕ ਦੀ ਗੱਲ ਕਰਦੇ ਹਾਂ ਸਟੱਡੀ ਦੇ ਵਿੱਚ ਤਾਂ ਆਸਟ੍ਰੇਲੀਆ ਦੇ ਵਿੱਚ ਇੱਕ ਪਾਸੇ ਤਾਂ ਹੁਣ ਜਿਵੇਂ ਆਪਾਂ ਗੱਲ ਕਰੀਏ ਏੰਬੈਸੀ ਫੀਸ ਬਹੁਤ ਵੱਧਾ ਹੋ ਗਿਆ ਤਕਰੀਬਨ ਲੱਖ ਰੁਪਇਆ ਤੁਹਾਨੂੰ ਜਿਹੜੇ ਬੱਚੇ ਨੇ ਅਪਲਾਈ ਕਰਨਾ ਏੰਬੈਸੀ ਫੀਸ ਹੀ ਤੁਹਾਨੂੰ ਚਾਹੀਦੀ ਹੈ ਤੇ ਇਨਟੇਕ ਕਿਹੜਾ ਮਿਲ ਸਕਦਾ ਸਟੂਡੈਂਟ ਦੇ ਲਈ ਅ ਦੇਖੋ ਪਲਵਿੰਦਰ ਜੀ ਨਵੰਬਰ ਇਨਟੇਕ ਸਾਡੇ ਕੋਲ ਅਵੇਲੇਬਲ ਆ ਨਵੰਬਰ ਇਨਟੇਕ ਲਈ ਆਸਟ੍ਰੇਲੀਆ ਦੇ ਵਿੱਚ ਬੱਚੇ ਜਾ ਸਕਦੇ ਆ ਤੇ ਕੈਪਿੰਗ ਸਿਸਟਮ ਜਿਹੜਾ ਇਹ ਕਰਨ ਜਾ ਰਹੇ ਉਹਦੇ ਕਰਕੇ ਕਿਤੇ ਨਾ ਕਿਤੇ ਇਹਨਾਂ ਨੇ ਐਮਬੈਸੀ ਫੀਸ ਦੇ ਵਿੱਚ ਵਾਧਾ ਕੀਤਾ ਜਿਹੜੀ ਐਮਬੈਸੀ ਫੀਸ ਦੇ ਵਿੱਚ ਵਾਧਾ ਕੀਤਾ ਉਹ ਕਿਤੇ ਨਾ ਕਿਤੇ ਇਸ ਚੀਜ਼ ਦਾ ਵੀ ਇਸ਼ਾਰਾ ਹੈ ਕਿ ਕੈਪਿੰਗ ਸਿਸਟਮ ਦੇ ਵਿੱਚ ਓਨੇ ਕਿ ਸਟੂਡੈਂਟ ਇਹਨਾਂ ਨੇ ਲੈਣੇ ਆ ਜਿੰਨੇ ਕਿ ਸਟੂਡੈਂਟਸ ਨੂੰ ਵੀਜ਼ਾ ਦੇਣਾ ਇਟ ਮੀਨਸ ਇੱਕ 네ਗੇਟਿਵ ਹੈ ਤੇ ਇੱਕ ਪੋਜ਼ਿਟਿਵ ਚੀਜ਼ ਅਸੀਂ ਸੋਚੀ ਹੈ ਕਿ ਵੀਜ਼ਾ ਸਕਸੈਸ ਰੇਟ ਜਿਹੜਾ ਉਹ ਹਾਈ ਹੋਏਗਾ ਆਸਟ੍ਰੇਲੀਆ ਦਾ ਤੇ ਵੀਜ਼ਾ ਸਕ ਬੱਚਾ ਬਾਰ-ਬਾਰ ਫਾਈਲ ਵੀ ਲਾਂਦਾ ਸੀ ਦੋ ਵਾਰ ਉੱਥੇ ਵੀ ਪੈਸਾ ਖਰਾਬ ਹੁੰਦਾ ਸੀਗਾ ਤੇ ਮੈਨੂੰ ਨਹੀਂ ਲੱਗਦਾ ਇਸ ਚੀਜ਼ ਦੇ ਉੱਤੇ ਜ਼ਿਆਦਾ ਫੋਕਸ ਦੇਣ ਦੀ ਸਾਨੂੰ ਜ਼ਰੂਰਤ ਆ ਸਾਨੂੰ ਉਹਦੀ ਪੋਜ਼ਿਟਿਵ ਜਿਹੜੀਆਂ ਚੀਜ਼ਾਂ ਆ ਉਹਨੂੰ ਗ੍ਰੈਬ ਕਰਨ ਦੀ ਜ਼ਰੂਰਤ ਆ ਕਿ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਸਾਡਾ ਆਸਟ੍ਰੇਲੀਆ ਕਿਤੇ ਨਾ ਕਿਤੇ ਵੀਜ਼ਾ ਸਕਸੈਸ ਰੇਟ ਦੇ ਵਿੱਚ ਜਿਹੜਾ ਉਹ ਵਾਅਦਾ ਹੋਊਗਾ ਤੇ ਕੈਪਿੰਗ ਸਿਸਟਮ ਦੇ ਉੱਤੇ ਸਟੂਡੈਂਟਸ ਨੂੰ ਘਬਰਾਉਣ ਦੀ ਜਰੂਰਤ ਨਹੀਂ ਆ ਇਕੱਲੇ ਇੰਡੀਅਨ ਸਟੂਡੈਂਟਸ ਦੇ ਲਈ ਨਹੀਂ ਆ ਕਿ ਆਪਾਂ ਇੰਡੀਆ ਦੇ ਵਿੱਚ ਬੈਠੇ ਆ ਤੇ ਇੱਥੋਂ ਆਪਾਂ ਜਾਣਦੇ ਲਈ ਕੈਪਿੰਗ ਹੈ ਬੇਸਿਕਲੀ ਮੈਜ਼ਰ ਜਿਹੜਾ ਮੋਟਿਵ ਹੈ ਉਹ ਉੱਥੇ ਜਿਹੜਾ ਇਮੀਗ੍ਰੈਂਟਸ ਬੈਠਾ ਹੋਇਆ ਹੈ ਜਿਹੜਾ ਵੀ ਸਟੂਡੈਂਟਸ ਬੈਠਾ ਹੋਇਆ ਸਾਡਾ ਤੇ ਉੱਥੇ ਜਿਹੜੇ ਇਮੀਗ੍ਰੈਂਟਸ ਬੈਠੇ ਹੋਏ ਨੇ ਉਹਨਾਂ ਨੂੰ ਕਿਤੇ ਨਾ ਕਿਤੇ ਦਿੱਕਤ ਹੁੰਦੀ ਹੈ ਕਿ ਜਿਹੜੇ ਇਹ ਵਰਕ ਪ ਪਰਮਿਟ ਸਟੱਡੀ ਵੀਜ਼ਾ ਵਾਲੇ ਸਾਡੀਆਂ ਜੌਬਸ ਲੈ ਲੈਂਦੇ ਨੇ ਤੇ ਉਹਦੇ ਕਰਕੇ ਆ ਗਵਰਨਮੈਂਟ ਨੇ ਕਿਉਂਕਿ ਉੱਥੇ ਇਲੈਕਸ਼ਨ ਚੱਲ ਰਿਹਾ ਹੈ ਇਵੇਂ ਦੇ ਡਿਸੀਜਨਸ ਲੈਨੇ ਕਿ ਕੈਪਿੰਗ ਸਿਸਟਮ ਕਰਕੇ ਜਿਹੜਾ 7-8 ਲੱਖ ਸਟੂਡੈਂਟ ਬੈਠਾ ਉਹ ਕਿਤੇ ਨਾ ਕਿਤੇ ਉਹਨੂੰ ਆਪਣੇ ਹੋਮ ਕੰਟਰੀ ਆਉਣ ਦਾ ਕਿਤੇ ਨਾ ਕਿਤੇ ਸਾਨੂੰ ਇੱਕ ਪੁਆਇੰਟ ਦਿਖ ਰਿਹਾ ਇਸ਼ਾਰਾ ਦਿਖ ਰਿਹਾ ਉਥੋਂ ਦੀ ਗਵਰਨ ਦੀਆਂ ਵੀ ਬਿਆਨਬਾਜ਼ੀ ਹੁੰਦੀ ਆ ਬਟ ਫਿਲਹਾਲ ਦੀ ਕੜੀ ਕੈਪਿੰਗ ਸਿਸਟਮ ਦੇ ਉੱਤੇ ਕਿਤੇ ਵੀ ਕੋਈ ਅਪਡੇਸ਼ਨ ਨਹੀਂ ਆ ਜਾਂ ਜਨਵਰੀ 2025 ਤੋਂ ਲਾਗੂ ਹੋਊਗਾ ਸਿਰਫ ਬਿਆਨ ਦਿੱਤੇ ਗਏ ਆ ਦੇ ਉੱਤੇ ਕਿ ਜਨਵਰੀ 2025 ਤੋਂ ਇਹ ਲਾਗੂ ਹੋਊਗਾ ਹੋ ਸਕਦਾ ਇਹਦੇ ਵਿੱਚ ਕਾਫੀ ਚੇਂਜਿਸ ਕਰਕੇ ਵੀ ਕੀਤਾ ਜਾਵੇ ਕਿ ਕੈਪਿੰਗ ਸਿਸਟਮ ਉਹ ਕਿਵੇਂ ਕਰਦੇ ਆ ਕਿਉਂਕਿ ਜੇ ਕੈਪਿੰਗ ਸਿਸਟਮ ਹੁੰਦਾ ਹੈ ਕਿਤੇ ਨਾ ਕਿਤੇ ਯੂਨੀਵਰਸਿਟੀਆਂ ਕਾਲਜਿਸ ਨੂੰ ਬਹੁਤ ਜ਼ਿਆਦਾ ਇਹ ਚੀਜ਼ ਦਾ ਲਾਸ ਹੋਊਗਾ ਤੇ ਇਸ ਕਰਕੇ ਇਹਦੇ ਤੇ ਜ਼ਿਆਦਾ ਹਜੇ ਸਾਨੂੰ ਸੋਚਣ ਦੀ ਜ਼ਰੂਰਤ ਨਹੀਂ ਹੈ ਜਿਹੜੇ ਸਟੂਡੈਂਟ ਸਾਡੇ ਵੈਸੇ ਅਪਲਾਈ ਕਰਨਾ ਚਾਹੁੰਦੇ ਨੇ ਜਿਨ੍ਹਾਂ ਨੇ ਆਪਣਾ ਜਨਮ ਹੈ ਉਹ ਅਪਲਾਈ ਕਰ ਸਕਦੇ ਨੇ ਤੇ ਬਾਕੀ ਜਿੰਨੀ ਵੀ ਬਿਆਨਬਾਜ਼ੀ ਹੋ ਰਹੀ ਹੈ ਕਿਤੇ ਨਾ ਕਿਤੇ ਇਲੈਕਸ਼ਨਸ ਦਾ 파ਟ ਨੇ ਕਿਉਂਕਿ ਉੱਥੇ ਜਿੰਨਾ ਵੀ ਬੈਂਕ VOTING ਹੈ ਸਾਡੀ ਜਿਹੜੀ ਪੰਜਾਬੀਆਂ ਦੀ ਹੈ ਉਹ ਕਿਤੇ ਨਾ ਕਿਤੇ ਉਹ ਜਿਨ੍ਹਾਂ ਵੀ ਸਾਡੇ ਪੰਜਾਬੀ ਗਏ ਹੁੰਦੇ ਉਹਨਾਂ ਨੂੰ ਐਂ ਲੱਗਦਾ ਕਿ ਇੰਡੀਆ ਤੋਂ ਇਹ ਸਾਰੇ ਆਈ ਜਾ ਰਹੇ ਆ ਸਾਡੀ ਉਹਨਾਂ ਨੂੰ ਅਨਸਿਕਿਉਰਟੀਆਂ ਲੱਗਦੀਆਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਸਾਡੀਆਂ ਜੋਬ ਜਿਹੜੀਆਂ ਸਾਡੇ ਤੋਂ ਖੋਹ ਲਈਆਂ ਜਾਣਗੀਆਂ ਜਾਂ ਇੱਥੇ ਜਿਹੜੀ ਆ ਅਨਇਮਪਲॉयਮੈਂਟ ਵਧ ਜੂਗੀ ਇਹਨਾਂ ਬੰਦਾ ਪਰ ਕਰ ਰਹੇ ਨੇ ਇੰਨਾ ਬੰਦਾ ਬੁਲਾ ਰਹੇ ਨੇ ਤੇ ਉਹਦੇ ਬਿਹਾਫ ਤੇ ਉਥੋਂ ਦੇ ਲੀਡਰਸ ਦੀਆਂ ਬਿਆਨਬਾਜ਼ੀਸ ਨੇ ਹਜੇ ਕੈਪਿੰਗ ਸਿਸਟਮ ਦੇ ਉੱਤੇ ਕੋਈ ਵੀ ਡਿਸੀਜਨ ਜਿਹੜਾ ਨਹੀਂ ਲਿਆ ਗਿਆ ਨਾ ਹੀ ਕਿਤੇ ਵੀ ਵੈਬਸਾਈਟ ਤੇ ਜਾਂ ਕਿਤੇ ਇੰਪਲੀਮੈਂਟ ਇਸ ਚੀਜ਼ ਦਾ ਲਈ ਹੋਇਆ ਹੈ